ਦਸ ਤੋਂ ਪੰਦਰਾਂ ਵਿਅਕਤੀ ਵੱਲੋਂ ਇੱਕ ਕਾਰ ਤੇ ਇੱਟਾਂ, ਰੋੜੇ ਤੇ ਹਥਿਆਰਾਂ ਦੇ ਨਾਲ ਕੀਤਾ ਗਿਆ ਹਮਲਾ। ਦੱਸ ਦਈਏ ਕਿ ਮਾਮਲਾ ਲੁਧਿਆਣਾ ਦੇ ਤਾਜਪੁਰ ਰੋਡ ਤੇ ਸਥਿਤ ਭਰਪੂਰ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦਸ ਤੋਂ ਪੰਦਰਾਂ ਵਿਅਕਤੀਆਂ ਵੱਲੋਂ ਦੇਰ ਰਾਤ ਬਾਰਾਂ ਵਜੇ ਦੇ ਕਰੀਬ ਇੱਕ ਕਾਰ ਤੇ ਇੱਟਾਂ, ਰੋੜੇ, ਪੱਥਰ ਅਤੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ, ਜਿਸ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਸੀਸੀਟੀਵੀ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕੁਝ ਵਿਅਕਤੀਆਂ ਦੇ ਵੱਲੋਂ ਇੱਟਾਂ, ਪੱਥਰਾਂ ਦੇ ਨਾਲ ਇੱਕ ਘਰ ਤੇ ਹਮਲਾ ਕੀਤਾ ਜਾ ਰਿਹਾ ਹੈ। ਉੱਥੇ ਹੀ ਇਹ ਸਾਰਾ ਮੰਜ਼ਰ ਇੱਕ ਆਟੋ ਚਾਲਕ ਨੇ ਆਪਣੀ ਅੱਖੀਂ ਦੇਖਿਆ ਤਾਂ ਆਟੋ ਚਾਲਕ ਦਾ ਕਹਿਣਾ ਹੈ ਕਿ ਉਹ ਆਟੋ ਅੰਦਰ ਕਰਕੇ ਸੋ ਰਿਹਾ ਸੀ ਤਾਂ ਦਸ ਤੋਂ ਪੰਦਰਾਂ ਬੰਦੇ ਆਉਂਦੇ ਹਨ, ਜਿਨ੍ਹਾਂ ਦੇ ਹੱਥ ਵਿੱਚ ਇੱਟਾਂ, ਬਹਿਸਵਾਲ ਸੀ ਅਤੇ ਜਿਵੇਂ ਹੀ ਉਹਨਾਂ ਨੇ ਉਸਨੇ ਦੇਖਿਆ ਤੇ ਘਰ ਅੰਦਰ ਜਾਣ ਲੱਗਾ ਤਾਂ ਉਹਨਾਂ ਨੇ ਉਸ ਦੇ ਵੱਲ ਵੀ ਇੱਟਾਂ ਮਾਰੀਆਂ, ਜੋ ਕਿ ਉਸਦੇ ਪੈਰ ਤੇ ਲੱਗੀਆਂ ਹਨ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਵੇਖੋ ਕਿਵੇਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇੱਕ ਘਰ ਤੇ ਹਮਲਾ ਕੀਤਾ ਤੇ ਮੁਹੱਲੇ ਵਿੱਚ ਖੜੀਆਂ ਚਾਰ ਪੰਜ ਗੱਡੀਆਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਵਿਅਕਤੀਆਂ ਦੀ ਪਛਾਣ ਕੀਤੀ ਜਾ ਰਹੀ ਹੈ ਤੇ ਜਲਦ ਤੋਂ ਜਲਦ ਉਹਨਾਂ ਨੂੰ ਕਾਬੂ ਕੀਤਾ ਜਾਵੇਗਾ ਅਤੇ ਤਫਤੀਸ਼ ਕਰਨ ਤੋਂ ਬਾਅਦ ਉਹਨਾਂ ਤੇ ਸਖਤ ਕਾਰਵਾਈ ਵੀ ਕੀਤੀ ਜਾਵੇਗੀ।
ਦੇਖੋ ਜੀ, ਉਹਦੀ ਗੱਲ ਇੱਦਾਂ ਹੈ ਵੀ ਇੱਕ ਕੋਈ ਮੁੰਡਾ ਸੋਨੂੰ ਸੋਨੂੰ ਇੱਥੇ ਰਹਿੰਦਾ, ਉਹ ਘਰੋਂ ਬੇਦਖਲ ਕਰਿਆ ਵਾ ਪਨੀਤ ਨਗਰ ਚੋਂ। ਘਰੋਂ ਬੇਦਖਲ ਕੀਤਾ, ਕਿਤੇ ਬਾਹਰ ਕਿਸੇ ਨਾਲ ਝਗੜਾ ਹੋਇਆ ਮੁੰਡਿਆਂ ਨਾਲ। ਉਹ ਮੁੰਡੇ ਆਏ ਰਾਤੀ ਬਾਰਾਂ ਸਾਢੇ ਬਾਰਾਂ ਵਜੇ, ਆ ਕੇ ਉਹਨਾਂ ਦੇ ਸ਼ੀਸ਼ੇ ਸ਼ੂਸ਼ੇ ਤੋੜੇ ਆ, ਰੋ- ਰੋਡ ਭੰਨ ਕਰਕੇ। ਉਹ ਜਾਂਦੀ ਖਾਣਾ ਸਾਰੀਆਂ ਕਾਰਾਂ ਦੇ ਵਿੱਚ ਉਹ ਦਾਤਰ ਮਾਰ ਕੇ ਜਾਂ ਰੋੜੇ ਮਾਰ ਕੇ ਅੱਠ ਦਸ ਕਾਰਾਂ ਦੇ ਸ਼ੀਸ਼ੇ ਤੋੜ ਗਏ ਉਹ। ਤੇ ਇਹ ਤੇ ਮਹੱਲੇ ਬਣਦਾ, ਇਹ ਸਟੈਂਡ ਬਣਦਾ ਵੀ ਜੇ ਆਪਾਂ ਨੂੰ ਪਤਾ ਵਾ ਕਿਸੇ ਨੂੰ ਕੈਮਰੇ 'ਚ ਰਿਕਾਰਡਿੰਗ ਨਿਕਲਦੀ, ਕਿਸੇ ਨੂੰ ਪਤਾ ਤੇ ਆਪਾਂ ਸਟੈਂਡ ਲੈਣਾ ਚਾਹੀਦਾ, ਉਹਦਾ ਦੱਸਣਾ ਚਾਹੀਦਾ ਵੀ ਫਲਾਣੀ ਜਗ੍ਹਾ ਬੰਦਾ ਰਹਿੰਦਾ, ਫਲਾਣਾ ਬੰਦਾ ਵਾ ਇਹ। ਉਹ ਕੈਮਰੇ 'ਚ ਤਾਂ ਪੂਰੀ ਰਿਕਾਰਡਿੰਗ ਨਿਕਲਦੀ ਨਹੀਂ ਹੈਗੀ। ਇਹ ਆਪਾਂ ਨੂੰ ਆਪਣਾ ਫਰਜ਼ ਬਣਦਾ ਵੀ ਆਪਣਾ ਸਾਥ ਦੇਵੇ। ਆਪਾਂ ਆਪਾਂ ਮੁੜ ਕੇ ਬਦਨਾਮ ਕਰਦੇ ਉਹ ਫਲਾਣੇ ਦਾ ਕਸੂਰ। ਆਪਣਾ ਸਾਥ ਬਣਦਾ ਇਹ, ਆਪਣਾ ਮਹੱਲੇ ਦਾ ਸਾਥ ਬਣਦਾ ਹੈ। ਮਹੱਲੇ ਵਾਲੇ ਜਿਹੜੇ ਬੰਦੇ ਆ, ਉਹ ਕਮ ਸੇ ਕਮ ਦੱਸਣ ਵੀ ਇਹ ਫਲਾਣਾ ਬੰਦਾ ਜੀ, ਫਲਾਣੇ ਮੁੰਡੇ ਨੇ। ਕਿੰਨੇ ਕੁ ਯਾਰ ਛੋਟੇ ਛੋਟੇ ਮੁੰਡੇ ਨੇ ਉਹ, ਅਠਾਰਾਂ ਵੀਹ ਵੀਹ ਸਾਲ ਦੇ ਮੁੰਡੇ ਨੇ, ਅੱਠ ਦਸ ਮੁੰਡੇ ਆ ਉਹ। ਕੀ ਪੰਪ ਡਿੱਗ ਜੋ ਕੀ ਕਰ ਲੈਣਗੇ ਉਹ? ਇਸ ਕਰਕੇ ਇਸ ਨਾ ਜ਼ਰੂਰੀ ਹੈ ਇਹ ਗੱਲਾਂ।
ਪੁਲਿਸ ਵੱਲੋਂ ਹੁਣ ਕੀ ਕਾਰਵਾਈ?
ਪੁਲਿਸ ਵੱਲੋਂ ਕਾਰਵਾਈ ਹੋਊਗੀ ਜੀ। ਉਹ ਪੁਲਿਸ ਲੈ ਗਈ, ਉਹ ਫੋਟੋ ਕੱਢ ਕੇ ਲੈ ਗਈ ਜੀ, ਉਹਦੀ ਫੋਟੋਆਂ ਕੱਢ ਕੇ ਲੈ ਗਈ ਉਹ ਉਹ ਵੀਡੀਓ ਦੇਖ ਕੇ।
ਕੰਮ ਹੋਇਆ ਇਹ ਤਾਂ ਵਿਚਾਰਾ ਬਾਹਰ ਟੈਂਪੂ ਚ ਸੌਂਦਾ। ਇਹਨਾਂ ਨੂੰ ਪੁੱਛੋ ਤੁਸੀਂ, ਦੱਸੋ ਜੀ, ਇਹ ਸਾਰਾ ਪਰਿਵਾਰ ਟੈਂਪੂ ਚ ਸੌਂਦਾ ਆ।
ਸਾਰਾ ਪਰਿਵਾਰ ਟੈਂਪੂ 'ਚ ਸੌਂਦਾ ਇਹਨਾਂ ਦਾ। हाँ जी भैया, क्या नाम है आपका जी?
राजकुमार है सर।
अच्छा, क्या हुआ रात को, आपने क्या देखा?
रात को जब मैं गाड़ी में अपने सो रहा था, एक बैग तलवारें, बैस बॉल वगैरह, वो तो शुक्र था कि मेरी जनानी ने बच्चों को अंदर कर लिया था।
अच्छा।
मैंने ताला खोले अंदर
अच्छा।
ताले को फटाफट ताला खोला, जब देखा माहौल यहाँ का ऐसे,
फटाफट कर।
हम्म।
फिर ये सब अंदर भाग गए, मैं रह गया। तो मेरे यहाँ पे जब मैं निकलने लगा, मेरे को मार दिया, ईंट चला गया, डंडे, गाड़ी को मेरी दोनों गाड़ी रद्द कर दिया है।
कौन सी गाड़ी थी आपकी?
पेगो गाड़ी है, सवारी गाड़ी, किराए की ऑटो की गाड़ी चलाता हूँ।
अच्छा, ऑटो। ठीक है।
अब रोजी रोटी मैं किससे कमाऊंगा, किससे खाऊंगा, ये बताओ। यहाँ तो सरेआम बदमाशी हो रही है इस मोहल्ले के अंदर।
किसी को नहीं देखा कौन था, क्या था?
दस बारह बंदे थे, सबके मुंह बंधे हुए थे, किसको पकड़ोगे? जिसके हाथ में सामान है, हथियार है, उसको वो अकेला बंदा क्या करेगा, ये बताइए आप।
अच्छा। क्या लगता है कौन थे, किससे, किसको मारने के लिए आए थे वो?
अब ये नहीं कह सकते सर किसी के बारे में।
अच्छा, बिना देखे किस जिसको मर्जी मारे जा रहे थे, जिसकी मर्जी गाड़ी तोड़े जा रहे
फिर जो
हाँ हाँ जी, हाँ जी,
थे।
मर्जी जो मर्जी आगे बंदा आए, तलवारें थी उनके पास, बहस बोले थी।
अनपट्टे डंडा चलाते थे, तलवारें चलाते।
मेरी गाड़ी के देखो तलवार लगी, सारे आम दिखाई दे रहा कि हाँ हथियार सबके पास, कोई कम।
तो आपके यहाँ इस मोहल्ले में कोई पुलिस की कोई गश्त नहीं है?
वो आए थे रात को, आए थे रात को, आके फिर चले गए थे।
ਨਹੀਂ, ਉਹ ਆਏ ਆ, ਆਏ ਕਿਉਂ ਨਹੀਂ?
दो फेरी आए गए रात ही भी।
मगर वो बंदा नहीं बताएगा।
नहीं, वैसे अदरवाइज आम दिनों में यहाँ पुलिस की कोई गश्त नहीं है?
ਨਹੀਂ ਆਂਦੀ ਆ ਪੁਲਿਸ, ਆਂਦੀ
आंदे।
पुलिस पुलिस आती है?
ਕਦੀ ਕਦੀ ਹਾਂਜੀ ਆਂਦੀ ਆ।
ਅੱਛਾ, ਤੇ ਫਿਰ ਅੱਛਾ, ਪੁਲਿਸ ਆਂਦੀ ਹੈ, ਫਿਰ ਵੀ ਜਿਹੜਾ ਇਹ ਵਾਰਦਾਤ ਹੋ ਗਈ।
ਇਹ ਨਹੀਂ ਵੀ ਡੇਲੀ ਨਹੀਂ ਆਂਦੀ, ਆਂਦੇ ਨੇ। ਤੇ ਵਾਰ ਵਾਰ ਹੁਣ ਪਤਾ ਨਹੀਂ, ਕੱਲ ਨਹੀਂ ਸੀ।
ਮਤਲਬ ਪੁਲਿਸ ਦਾ ਕੋਈ ਡਰ ਨਹੀਂ ਹੈਗਾ ਇਹਦਾ ਇਹੋ ਜਿਹੇ ਲੋਕਾਂ ਨੂੰ?
ਨਹੀਂ ਹੋਊਗਾ ਤਾਂ ਹੀ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਦੀ ਜਿਹੜੀ ਹੈ, ਕਿਉਂਕਿ ਲੋਕਾਂ ਦਾ ਕਾਫੀ ਨੁਕਸਾਨ ਹੋ ਗਿਆ,
ਸਾਡਾ ਤਾਂ ਇਨਸਾਫ ਚਾਹੀਦਾ ਸਾਨੂੰ, ਸਾਨੂੰ ਇਨਸਾਫ। ਸਾਡੀ ਗੱਡੀ ਤੋਂ ਤਾਂ ਬਹੁਤ ਜ਼ਿਆਦਾ ਹੀ ਹੋਇਆ ਹੈ ਜੀ, ਸਾਰੇ ਸ਼ੀਸ਼ੇ ਤੋੜੇ ਹੋਏ ਮੇਰੀ ਗੱਡੀ ਦੇ, ਠੀਕ ਆ।
ਸ਼ੀਸ਼ੇ ਤੋੜਤੇ ਸਾਰੇ। ਅੱਛਾ ਜੀ।
ਹਾਲੇ ਤਾਂ ਤਿੰਨ ਚਾਰ ਪੰਜ ਮਹੀਨੇ ਹੋਏ ਨੇ ਸਾਨੂੰ ਗੱਡੀ ਲਿੱਤੀ ਨੂੰ।
ਤੇ ਮੌਕੇ ਤੇ ਰਾਤੀ ਅਹ, ਕਿਹੜਾ ਥਾਣਾ ਲੱਗਦਾ ਤੁਹਾਨੂੰ?
ਸੰਟਿੱਬਾ।
ਅੱਛਾ ਜੀ, ਤੇ ਇਹ ਕਿਹੜਾ ਏਰੀਆ ਪੈਂਦਾ ਵਾ?
ਇਹ ਭਰਪੂਰ ਨਗਰ ਹੈ ਜੀ।
ਭਰਪੂਰ ਨਗਰ ਪੈਂਦਾ।
ਹਾਂਜੀ,
ਕਿਹੜੀ ਜਗ੍ਹਾ ਪੈਂਦਾ ਇਹ ਭਰਪੂਰ ਨਗਰ?
ਤਾਜਪੁਰ ਰੋਡ।
ਤਾਜਪੁਰ।
ਮੇਰੇ ਗੱਲ ਸੁਣ, ਜੇ ਕਹਿੰਦੇ ਸਾਡੇ ਮੁੰਡਾ ਬੇਦਖਲ ਕੀਤਾ ਹੋਇਆ, ਫਿਰ ਘਰੇ ਕਿਉਂ ਵਾੜਦੇ ਨੇ?
ਹਾਂਜੀ ਹਾਂਜੀ।
ਮਾਂ-ਬਾਪ ਨੂੰ ਪਤਾ ਹੈ ਨਾ, ਉਹ ਤਾਂ ਹੀ ਘਰੇ ਆਉਂਦੇ ਨੇ। ਤੁਸੀਂ ਇਨਸਾਫ ਦਿਵਾਓ ਸਾਨੂੰ, ਫਿਰ ਘਰੇ ਕਿਉਂ ਵਾੜਦੇ ਨੇ ਇਹ?
ਤੇ ਜਿਹੜੇ ਲੋ- ਜਿਨ੍ਹਾਂ ਲੋਕਾਂ ਵੱਲੋਂ ਹਮਲਾ ਕੀਤਾ ਗਿਆ ਵਾ, ਉਹਨਾਂ ਦਾ ਕੋਈ ਵੈਰੀਫਾਈ ਹੋਇਆ ਵਾ, ਬੰਦੇ ਕੌਣ ਸੀਗੇ?
ਨਹੀਂ, ਹਲੇ ਨਹੀਂ, ਹੁਣ ਇਹਨਾਂ ਨੇ ਕਲਿੱਪਾਂ ਕਢਾਉਣਗੇ ਤੇ ਪਤਾ ਲੱਗੂਗਾ ਇਹਨਾਂ ਨੂੰ ਕੌਣ ਕੌਣ ਸੀ ਤੇ ਕੌਣ ਨਹੀਂ ਸੀ।
ਅੱਛਾ ਜੀ। ਤੇ ਕਿੰਨੀਆਂ ਗੱਡੀਆਂ ਤੁਹਾਡੀਆਂ ਜਿਹੜੀਆਂ ਨੁਕਸਾਨੀਆਂ ਗਈਆਂ?
ਸਾਡੀਆਂ ਦੋ ਗੱਡੀਆਂ ਤਾਂ ਉੱਥੇ ਹੋਈਆਂ ਸਾਡੀਆਂ, ਠੀਕ ਹੈ, ਬਾਕੀ ਚਾਰ ਟੈਂਪੂ ਨੇ।
ਅੱਛਾ ਜੀ, ਕਿੰਨੇ ਕੁ ਦਾ ਨੁਕਸਾਨ?
ਤੁਸੀਂ ਆਪ ਦੇਖੋ ਕਿੰਨੇ ਦਾ, ਘੱਟੋ ਘੱਟ ਪੰਜਾਹ ਸੱਠ ਹਜ਼ਾਰ ਤੇ ਸਾਡੀ ਗੱਡੀ ਦੇ ਸ਼ੀਸ਼ੇ ਹੀ ਪੈਣੇ ਨੇ।
ਹੂੰ।
ਹਲੇ ਨਵੀਂ ਚਾਰ ਪੰਜ ਹਲੇ ਚਾਰ ਪੰਜ ਕਿਸ਼ਤਾਂ ਗਈਆਂ ਨੇ ਸਾਡੀਆਂ, ਚਾਰ ਕਿਸ਼ਤਾਂ ਗਈਆਂ ਨੇ ਹਲੇ ਸਿਰਫ। ਇਹ ਕੌਣ ਭਰਪਾਈ ਕਰੂਗਾ ਸਾਡੀ ਗੱਡੀ ਦੀ?
ਠੀਕ ਹੈ। ਠੀਕ ਹੈ।
ਸਾਡਾ ਨੁਕਸਾਨ ਦਿਵਾਓ, ਸਾਨੂੰ ਇਨਸਾਫ ਚਾਹੀਦਾ ਹੈ।
ਠੀਕ।
ਭਾਜੀ, ਸਾਨੂੰ ਇਸ ਗੱਲ ਦਾ ਤੇ ਬਾਹਰ ਕਿੱਥੇ ਲੜਾਈ ਹੋਈ ਆ, ਉਹਨਾਂ ਨੇ ਇੱਥੇ ਮੁੰਡਿਆਂ ਨੇ ਆ ਕੇ ਹੰਗਾਮਾ ਕੀਤਾ ਵਾ, ਗੱਡੀਆਂ ਤੋੜੀਆਂ, ਗਰੀਬ ਬੰਦਿਆਂ ਦਾ ਨੁਕਸਾਨ ਕੀਤਾ। ਬਾਹਰ ਬੱਚੇ ਛੋਟੇ ਛੋਟੇ ਸੀ ਪਏ, ਉਹਨਾਂ ਦੇ ਨੁਕਸਾਨ ਹੋਇਆ ਵਾ। ਠੀਕ ਆ, ਅਸੀਂ ਇਹ ਚਾਹੁੰਦੇ ਸਾਨੂੰ ਸੇਫਟੀ ਮਿਲੇ ਇੱਥੇ ਮਹੱਲੇ ਦੇ ਵਿੱਚ।
ਕੀ ਕਾਰਨ ਕੀ ਰਿਹਾ ਵਾ ਇਹਦੇ ਵਿੱਚ?
ਕਾਰਨ ਕੋਈ ਲੜਾਈ ਦਾ ਕਾਰਨ ਕਹਿ ਰਹੇ ਕਿ ਬਾਹਰ ਕੋਈ ਲੜਾਈ ਹੋਈ ਹੈ। ਬਾਹਰ ਵਾਲੀ ਲੜਾਈ ਦਾ ਸਾਨੂੰ ਨਹੀਂ ਪਤਾ, ਸਾਨੂੰ ਆਪਣੇ ਮਹੱਲੇ ਵਾਲੀ ਗੱਲ ਦਾ ਪਤਾ ਨਾ ਕਿ ਦਸ ਬਾਰਾਂ ਮੁੰਡੇ ਆਏ ਨੇ, ਆ ਕੇ ਕਿਰਪਾਨਾਂ ਮਾਰ ਕੇ।
ਨਹੀਂ, ਕਿਸੇ ਇੱਕ ਘਰ ਨੂੰ ਟਾਰਗੇਟ ਕੀਤਾ ਜਾਂ ਸਾਰੇ?
ਸਿਰ ਆ ਇੱਕ ਘਰ ਨੂੰ, ਸੋਨੂ ਦੇ ਘਰ ਨੂੰ ਘਰ ਉਹ ਕੀਤਾ ਵਾ, ਬਾਕੀ ਗੱਡੀਆਂ ਦਾ ਨੁਕਸਾਨ ਕੀਤਾ ਵਾ।
ਅੱਛਾ ਜੀ, ਤੇ ਜਿਹੜੀਆਂ ਬਾਕੀ ਗੱਡੀਆਂ ਨੂੰ ਭੰਨਣ ਦਾ ਕਾਰਨ ਕਿਉਂ, ਮਤਲਬ ਸਾਰੀਆਂ?
ਹਾਂਜੀ ਭਾਜੀ, ਉਹ ਨਹੀਂ ਸਾਨੂੰ ਪਤਾ, ਉਹ ਤੇ ਉਹਨਾਂ ਨੂੰ ਹੀ ਪਤਾ ਵਾ ਉਹਨੇ ਦੂਜੀਆਂ ਗੱਡੀਆਂ ਕਿਉਂ ਭੰਨੀਆਂ।
ਅੱਛਾ ਜੀ।
ਹਾਂਜੀ।
ਤੇ ਮਤਲਬ ਮਹੱਲੇ ਦੇ ਵਿੱਚ ਕਿਉਂ ਮਤਲਬ ਉਹਨਾਂ ਨੇ ਵਾਰਦਾਤ ਕੀਤੀ ਹੈ ਦੱਸਿਆ?
ਪਤਾ ਨਹੀਂ, ਕਹਿ ਰਿਹਾ ਜੀ ਕੋਈ ਲੜਾਈ ਲੜੂਈ ਦਾ ਮਾ- ਮਾਮਲਾ ਜੀ ਉਹ ਸਾਹਮਣੇ ਆ ਰਿਹਾ ਵਾ। ਬਾਕੀ ਸਾਨੂੰ ਵਿਚਲੀ ਗੱਲ ਦਾ ਸਾਨੂੰ ਵੀ ਨਹੀਂ ਪਤਾ ਜੀ ਕਿ ਬਾਹਰ ਕੀ ਹੋਇਆ, ਕੀ ਨਹੀਂ ਹੋਇਆ।
ਵਿੱਚੋਂ ਲੋਕ ਦੱਸ ਰਹੇ ਨੇ ਕੋਈ ਨਸ਼ੇ ਨੁਸ਼ੇ ਦਾ ਵੀ ਕੋਈ।
ਭਾਜੀ, ਨਸ਼ਾ ਦਾ ਬਹੁਤ ਗੰਦ ਵਿਕ ਰਿਹਾ, ਬਹੁਤ ਜ਼ਿਆਦਾ। ਇੱਥੇ ਤੇ ਗੰਦ ਪੈ ਚੁੱਕਿਆ ਹੋਇਆ ਵਾ ਬਹੁਤ ਜ਼ਿਆਦਾ।
ਅੱਛਾ ਜੀ।
ਅਸੀਂ ਤਾਂ ਇਹ ਕਹਿੰਦੇ ਕਿ ਮਹੱਲੇ 'ਚੋਂ ਗੰਦ ਸੁਧਾਰੇ। ਅਸੀਂ ਪੱਚੀ ਤੀਹ ਸਾਲਾਂ ਤੋਂ ਇੱਥੇ ਰਹਿ ਰਹੇ ਹਾਂ। ਪਹਿਲੇ ਮਹੱਲਾ ਇੰਨਾ ਵਧੀਆ ਸੀ ਨਾ, ਹੁਣ ਇੱਥੇ ਨਵੀਂ ਜਿਹੜੀ ਪੰਜੀਰੀ ਉੱਠੀ ਆ, ਉਹਨਾਂ ਨੇ ਗੰਦ ਪਾ ਚੁੱਕਿਆ ਇੱਥੇ।
ਲੱਗਦਾ ਕਿ ਇਹ ਕੋਈ ਨਸ਼ੇ ਨੂੰ ਲੈ ਕੇ ਕੋਈ ਲੜਾਈ ਝਗੜਾ ਰੰਜਿਸ਼ ਲੱਗਦੀ ਹੈ ਕੋਈ?
ਨਸ਼ੇ ਕਰਕੇ ਹੀ ਆ ਭਾਜੀ, ਕਹਿਣ ਵਾਲੇ ਤੇ ਇਹੀ ਕਹਿੰਦੇ ਕਿ ਨਸ਼ੇ ਕਰਕੇ ਹੀ ਆ। ਬਾਕੀ ਇਹਨੂੰ ਸਾਨੂੰ ਇਹ ਵਿਚਲੀ ਪੂਰੀ ਗੱਲ ਦਾ ਪਤਾ ਨਹੀਂ ਹੈ ਜੀ।
ਕਿੰਨੇ ਕੁ ਲੋਕ ਸੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ ਰਾਤ ਨੂੰ?
ਰਾਤੀ ਦਸ ਬਾਰਾਂ ਮੁੰਡੇ ਸੀ ਜੀ ਜਿਹੜੇ ਬਾਈਕ ਸਵਾਰ ਤੇ ਆਏ ਨੇ। ਬਾਈਕ ਉਹਨਾਂ ਨੇ ਪਰਲੇ ਪਾਸੇ ਲਗਾ ਕੇ ਇੱਧਰ ਪੈਦਲ ਆਏ ਨੇ।
ਤੇ ਕੋਈ ਵੈਰੀਫਾਈ ਵੀ ਹੋਇਆ ਵਾ?
ਨਹੀਂ, ਰਾਤੀ ਪੁਲਿਸ ਆਈ ਸੀ, ਬਸ ਉਹਨਾਂ ਨੇ ਨੰਬਰ ਨੰਬਰ ਲਿਖਿਆ ਵਾ, ਉਹ ਚਲੇ ਗਏ ਨੇ, ਹੁਣ ਆਏ ਨੇ।
ਹਾਂਜੀ।
ਤੇ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ ਇੱਦਾਂ ਦੇ ਲੋਕਾਂ
ਬਈ ਅਸੀਂ ਤੇ ਕਹਿੰਦੇ ਆ ਇਹਨਾਂ ਤੇ ਕਾਨੂੰਨ ਕਾਰਵਾਈ ਕੀਤੀ ਜਾਵੇ ਔਰ ਸਾਡੇ ਮਹੱਲੇ ਨੂੰ ਸੇਫਟੀ ਚਾਹੀਦੀ ਹੈ ਜੀ।
ਐਡੀਸ਼ਨਲ ਐਸਐਚਓ ਥਾਣਾ ਟਿੱਬਾ।
ਸਰ, ਇਹ ਭਰਪੂਰ ਨਗਰ ਦੇ ਵਿੱਚ ਰਾਤ ਕੁਝ ਗੁੰਡਿਆਂ ਵੱਲੋਂ ਅ, ਦੱਸਿਆ ਜਾ ਰਿਹਾ ਤੋੜ ਭੰਨ ਕੀਤੀ ਹੈ ਤੇ ਇੱਟਾਂ ਦੀ ਜਿਹੜੀ ਬਰਸਾਤ ਕੀਤੀ ਹੈ।
ਇੱਥੇ ਗੱਡੀਆਂ ਦੀ ਭੰਨ ਤੋੜ ਕੀਤੀ ਆ, ਵੈਰੀਫਾਈ ਕਰ ਰਹੇ ਆ। ਇੱਕ ਦੋ ਨਾਂ ਪਤਾ ਲੱਗੇ ਆ, ਘਰਾਂ ਦਾ ਹਜੇ ਪਤਾ ਨਹੀਂ। ਵੈਰੀਫਾਈ ਕਰਕੇ ਸਾਰਾ ਉਹਨਾਂ ਦੇ ਬਣਦੀ ਅ, ਕਾਨੂੰਨੀ ਕਾਰਵਾਈ ਕੀਤੀ ਜਾਊ ਉਹਨਾਂ ਦੇ ਖਿਲਾਫ।
ਸਰ, ਕਾਰਨ ਕੀ ਹੈ, ਮਤਲਬ ਰਾਤ ਦੇ ਵੇਲੇ ਜਿਹੜਾ ਇਹ ਸਾਰਾ ਹਾਦਸਾ ਹੋਇਆ?
ਇਹ ਨਹੀਂ, ਹੁਣ ਇਹਦੇ ਬਾਰੇ ਕਲੀਅਰ ਕਰ ਰਹੇ ਹਾਂ ਜੀ।
ਤੇ
ਕਲੀਅਰ ਕਰਕੇ ਸਾਰਾ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਨ੍ਹਾਂ ਦੀਆਂ ਗੱਡੀਆਂ ਭੰਨੀਆਂ ਜੀ, ਪੰਜ ਛੇ ਗੱਡੀਆਂ ਭੰਨੀਆਂ ਹੋਈਆਂ, ਕੀ ਉਹਨਾਂ ਨੂੰ ਅਹ, ਕੀ ਕਾਰਵਾਈ ਕੀਤੀ ਜਾਊਗੀ ਉਹਨਾਂ ਨੂੰ ਕੋਈ?
ਕੋਈ ਇਹਨਾਂ ਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਆ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਕੁਝ ਲੋਕਾਂ ਵੱਲੋਂ ਦੱਸਿਆ ਗਿਆ ਵੀ ਇੱਥੇ ਕੋਈ ਮਤਲਬ ਨਸ਼ਾ ਵਗੈਰਾ ਵੀ ਵਿਕਦਾ, ਉਹਨੂੰ ਲੈ ਕੇ ਇਹ ਸਾਰਾ ਹੋਇਆ ਹਾਦਸਾ।
ਨਸ਼ੇ ਬਾਰੇ ਹਜੇ ਸਾਨੂੰ ਦੱਸਿਆ ਨਹੀਂ ਕਿਸੇ ਨੇ, ਜਿਹੜਾ ਵੀ ਅ, ਸਾਨੂੰ ਮਿਲਦਾ ਅਸੀਂ ਫੜ ਕੇ ਉੱਤੇ ਪਰਚਾ ਦੇ ਕੇ ਜੇਲ੍ਹ ਭੇਜੀ ਜਾਂਦੇ ਜੀ।
ਅੱਛਾ ਜੀ।
ਕੋਈ ਆਪਸੀ ਰੰਜਿਸ਼ ਦਾ ਮਾਮਲਾ ਜਾਂ ਕੀ ਹੈ ਸਰ?
ਕਲੀਅਰ ਕਰ ਰਹੇ ਹਾਂ ਜੀ।